ਇੱਕ ਪਾਸੇ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਗਲੋਬਲ ਵਾਰਮਿੰਗ ਦੇ ਕਰਕੇ ਮੌਸਮੀ ਤਬਦੀਲੀਆਂ ਵੱਧ ਰਹੀਆਂ ਨੇ, ਉੱਥੇ ਹੀ ਇਹਨਾਂ ਦਾ ਆਮ ਮਨੁੱਖੀ ਜਨ ਜੀਵਨ ਦੇ ਨਾਲ ਫਸਲਾਂ ਤੇ ਵੀ ਕਾਫੀ ਪ੍ਰਭਾਵ ਪੈ ਰਿਹਾ ਹੈ। ਫਸਲਾਂ ਮੌਸਮ ਦੇ ਅਨੁਕੂਲ ਹੁੰਦੀਆਂ ਹਨ ਅਤੇ ਮੌਸਮ ਦੇ ਵਿੱਚ ਤਬਦੀਲੀਆਂ ਦੇ ਕਾਰਨ ਫਸਲਾਂ ਦੇ ਅੰਦਰ ਵੀ ਤਬਦੀਲੀਆਂ ਵੇਖਣ ਨੂੰ ਮਿਲਦੀਆਂ ਹਨ। ਇਸ ਵਾਰ ਮੌਨਸੂਨ ਨੂੰ ਲੈ ਕੇ ਚੰਗੀ ਭਵਿੱਖਬਾਣੀ ਕੀਤੀ ਗਈ ਹੈ, ਪਰ ਮੌਜੂਦਾ ਹਾਲਾਤਾਂ ਦੇ ਵਿੱਚ ਪੀਏਯੂ ਮਾਹਿਰਾਂ ਦੇ ਮੁਤਾਬਿਕ ਹੁਣ ਤੱਕ 43 ਫੀਸਦੀ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਬਾਰਿਸ਼ ਵੇਖਣ ਨੂੰ ਮਿਲੀ ਹੈ, ਜਿਸ ਕਾਰਨ ਝੋਨੇ ਨੂੰ ਪਾਣੀ ਲਾਉਣ ਦੇ ਲਈ ਧਰਤੀ ਹੇਠਲਾ ਪਾਣੀ ਕੱਢਿਆ ਜਾ ਰਿਹਾ ਹੈ। ਮੋਟਰਾਂ ਚਲਾਉਣ ਕਰਕੇ ਬਿਜਲੀ ਦੀ ਵੀ ਖਪਤ ਵੱਧ ਹੋ ਰਹੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੌਸਮ ਪ੍ਰਿੰਸੀਪਲ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦੱਸਿਆ ਹੈ ਕਿ ਮੌਸਮ ਦੇ ਵਿੱਚ ਤਬਦੀਲੀਆਂ ਕਾਫੀ ਚਿੰਤਾ ਦਾ ਵਿਸ਼ਾ ਹੈ, ਜਿਸ ਦਾ ਸਿੱਧਾ ਅਸਰ ਫਸਲਾਂ ਤੇ ਪੈ ਰਿਹਾ ਹੈ ਅਤੇ ਉਹਨਾਂ ਨੇ ਕਿਹਾ ਕਿ ਇਸ ਦਾ ਇੱਕ ਵੱਡਾ ਕਾਰਨ ਗਲੋਬਲ ਵਾਰਮਿੰਗ ਹੈ। ਇਹੀ ਕਾਰਨ ਹੈ ਕਿ ਪਿਛਲੇ ਸਾਲਾਂ ਦੇ ਦੌਰਾਨ ਮੌਸਮ ਦੇ ਵਿੱਚ ਤਬਦੀਲੀਆਂ ਅਕਸਰ ਵੇਖਣ ਨੂੰ ਮਿਲਦੀਆਂ ਹਨ, ਜਿਵੇਂ ਇਸ ਸਾਲ ਠੰਡ ਵੀ ਜ਼ਿਆਦਾ ਹੋਈ ਹੈ, ਕੋਲਡ ਡੇਜ਼ ਦੇਖਣ ਨੂੰ ਮਿਲੇ ਹਨ, ਭਾਵ ਕਿ ਰਾਤ ਦੇ ਮੁਕਾਬਲੇ ਦਿਨ ਦੇ ਵਿੱਚ ਜ਼ਿਆਦਾ ਠੰਡ ਵੇਖਣ ਨੂੰ ਮਿਲੀ ਹੈ। ਉੱਥੇ ਹੀ ਦੂਜੇ ਪਾਸੇ ਟੈਂਪਰੇਚਰ ਦੇ ਵਿੱਚ ਰਿਕਾਰਡ ਤੋੜ ਇਜ਼ਾਫਾ ਵੇਖਣ ਨੂੰ ਮਿਲਿਆ ਹੈ। ਟੈਂਪਰੇਚਰ 46 ਤੋਂ 47 ਡਿਗਰੀ ਤੋਂ ਪਾਰ ਹੋ ਗਏ ਹਨ, ਜੋ ਕਿ ਕਦੇ ਨਹੀਂ ਹੋਏ ਸਨ। ਉਹਨਾਂ ਨੇ ਅੱਗੇ ਕਿਹਾ ਕਿ ਜੇਕਰ ਅਸੀਂ ਹੁਣ ਵੀ ਆਪਣੇ ਵਾਤਾਵਰਨ ਚੁਗਿਰਦੇ ਦੀ ਸਾਂਭ ਨਹੀਂ ਕੀਤੀ ਤਾਂ ਆਉਣ ਵਾਲੇ ਭਵਿੱਖ ਦੇ ਵਿੱਚ ਇਸ ਦੇ ਨਤੀਜੇ ਭਿਆਨਕ।
ਮੈਮ, ਜਿਸ ਤਰ੍ਹਾਂ ਇਸ ਵਾਰ ਮੌਨਸੂਨ, ਹਾਲਾਂਕਿ ਕਿਤੇ ਕਿਤੇ ਬਾਰਿਸ਼ ਜ਼ਿਆਦਾ ਵੀ ਹੋ ਰਹੀ ਹੈ, ਕਿਤੇ ਘੱਟ ਵੀ ਵੇਖਣ ਨੂੰ ਮਿਲ ਰਹੀ ਹੈ। ਜੇਕਰ ਆਲ ਓਵਰ ਦੇਖਿਆ ਜਾਵੇ ਤਾਂ ਇਸ ਵਾਰ ਮੌਨਸੂਨ ਕਿਸ ਤਰ੍ਹਾਂ ਦਾ ਰਿਹਾ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਦੇਖੋ, ਜਿਸ ਤਰ੍ਹਾਂ ਕਿ ਮੌਨਸੂਨ ਸੀਜ਼ਨ ਸਾਡੇ ਕੋਲ ਹੁੰਦਾ ਜੂਨ, ਜੁਲਾਈ, ਅਗਸਤ, ਸਪਟੰਬਰ। ਸਪਟੰਬਰ 20-22 ਦੇ ਨੇੜੇ ਜਿਹੜੀ ਮੌਨਸੂਨ ਦੀ ਵਾਪਸੀ ਹੋ ਜਾਂਦੀ ਹੈ। ਸੋ ਇਹਨਾਂ 4 ਮਹੀਨਿਆਂ ਦੇ ਵਿੱਚ, ਮਤਲਬ 177 ਦਿਨ ਸਾਡੇ ਕੋਲ ਜਿਹੜੇ ਮੌਨਸੂਨ ਦੇ ਹੁੰਦੇ ਆ, ਉਹਦੇ ਵਿੱਚ ਇਸ ਵਾਰੀ ਸਾਡੇ ਕੋਲ ਜੂਨ ਦੇ ਵਿੱਚ ਬਹੁਤ ਅੱਛੀ ਬਾਰਿਸ਼ ਹੋਈ ਹੈ, ਪਰ ਜੁਲਾਈ ਜਿਹੜਾ ਉਹ ਕਾਫੀ ਹੱਦ ਤੱਕ ਡੈਫਿਸਿਟ ਚੱਲ ਰਿਹਾ ਹੈ। ਸੋ ਜਿਸ ਤਰ੍ਹਾਂ ਕਿ ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 50% ਤੱਕ ਡੈਫਿਸਿਟ ਹੈਗਾ। 220 ਤੱਕ ਸਾਡੇ ਕੋਲ ਬਾਰਿਸ਼ ਹੋਣੀ ਚਾਹੀਦੀ ਹੈ ਤੇ 100 ਮਿਲੀਮੀਟਰ ਤੱਕ ਰਿਕਾਰਡ ਹੋਈ ਹੈ। ਤੇ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ 44% ਤੱਕ ਜਿਹੜਾ ਉਹ ਡੈਫਿਸਿਟ ਚੱਲ ਰਿਹਾ ਹੈ। ਤੇ ਜੇ ਆਪਾਂ ਕੋਈ ਪਿਛਲੇ ਸਾਲਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਪਿਛਲੇ ਸਾਲ ਜਿਵੇਂ ਜੁਲਾਈ ਦੇ ਵਿੱਚ 212 ਮਿਲੀਮੀਟਰ ਬਾਰਿਸ਼ ਹੋ ਗਈ ਸੀਗੀ ਤੇ ਉਸ 2022 ਦੇ ਵਿੱਚ ਸਾਡੇ ਕੋਲ ਬਹੁਤ ਅੱਛੀ ਬਾਰਿਸ਼ ਹੋ, 324 ਮਿਲੀਮੀਟਰ ਬਾਰਿਸ਼ ਹੋ ਗਈ ਸੀ ਜੁਲਾਈ ਦੇ ਵਿੱਚ। ਸੋ ਜੁਲਾਈ ਜਿਹੜਾ 22 ਸਾਲ ਸੀਗਾ ਉਹ ਬਹੁਤ ਵਧੀਆ ਸੀ ਮੌਨਸੂਨ ਸੀਜ਼ਨ ਲਈ। ਤੇ ਜੇ ਆਪਾਂ ਪੂਰੇ ਮੌਨਸੂਨ ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 643 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀਗੀ ਤੇ 2023 ਦੇ ਵਿੱਚ ਸਾਡੇ ਕੋਲ ਸਿਰਫ 438 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀ। ਮਤਲਬ ਪਿਛਲਾ ਸਾਲ ਜਿਹੜਾ ਸੀ 2023, ਉਹ ਮੌਨਸੂਨ ਦੇ ਹਿਸਾਬ ਦੇ ਨਾਲ ਕਾਫੀ ਜ਼ਿਆਦਾ ਮਤਲਬ ਖਰਾਬ ਮੌਨਸੂਨ ਸੀਜ਼ਨ ਕਹਿ ਸਕਦੇ ਹਾਂ, ਵੀਕ ਮੌਨਸੂਨ ਸੀਜ਼ਨ ਕਹਿ ਸਕਦੇ ਹਾਂ।
ਤੇ ਪਰ ਜਿਹੜਾ 22 ਸੀਗਾ, ਉਹ ਬਹੁਤ ਅੱਛਾ ਮੌਨਸੂਨ ਸੀਜ਼ਨ ਸੀ। ਸੋ ਇਸ ਵਾਰੀ ਜਿਸ ਤਰ੍ਹਾਂ ਹੁਣ ਕੀ ਸਿਨੈਰੀਓ ਚੱਲ ਰਿਹਾ ਹੈਗਾ ਕਿ ਹਾਲੇ ਤੱਕ ਜੁਲਾਈ ਜਿਹੜਾ ਡੈਫਿਸਿਟ ਹੈ, ਪਰ ਜੂਨ ਦੇ ਵਿੱਚ ਸਾਡੇ ਕੋਲ ਅੱਛੀ ਬਾਰਿਸ਼ ਹੋ ਗਈ ਹੈ। ਪਰ ਹੁਣ ਜਿਸ ਤਰ੍ਹਾਂ ਕਿ ਫਿਰ ਦੁਬਾਰਾ ਮੌਨਸੂਨ ਰਿਵਾਈਵ ਹੋ ਰਹੀ ਹੈ, ਤਾਂ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਇਹ 44% ਘਾਟਾ ਪੰਜਾਬ ਦਾ, ਇਹ ਹੋ ਸਕਦਾ ਕਿ ਕਵਰ ਹੋ ਜਾਏ। ਤੇ ਕਿਉਂਕਿ ਹਾਲੇ ਸਾਡੇ ਕੋਲ ਅਗਸਤ ਤੇ ਸਪਟੰਬਰ 2 ਮਹੀਨੇ ਪਏ ਹੈ, ਜੇ ਉਹਨਾਂ ਦੇ ਵਿੱਚ ਵੀ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਇਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਵਾਰੀ ਮਤਲਬ ਗੁੱਡ ਮੌਨਸੂਨ ਸੀਜ਼ਨ ਹੋ ਸਕਦਾ ਹੈ।
ਜੀ ਮੈਮ, ਜਿਵੇਂ ਕਿ ਝੋਨਾ ਜਦੋਂ ਕਿਸਾਨ ਲਾ ਰਹੇ ਸੀ, ਉਦੋਂ ਤਾਂ ਚੰਗੀ ਭਰਪੂਰ ਬਾਰਿਸ਼ ਹੋਈ ਹੈ, ਪਰ ਹੁਣ ਜਿਹੜਾ ਦੂਜਾ ਪਾਣੀ, ਤੀਜਾ ਪਾਣੀ ਲੱਗਣ ਵਾਲਾ ਹੈ, ਤਾਂ ਲੱਗਦਾ ਉਸ ਲਈ ਥੋੜ੍ਹਾ ਜਿਹਾ ਕਿਸਾਨਾਂ ਨੂੰ ਹੁਣ ਮੋਟਰਾਂ ਚਲਾਉਣੀਆਂ ਪੈਣਗੀਆਂ, ਤਾਂ ਬਿਜਲੀ ਦੀ ਵੀ ਖਪਤ ਵਧੇਗੀ। ਉਸ ਨੂੰ ਲੈ ਕੇ ਥੋੜ੍ਹਾ ਜਿਹਾ ਪਾਣੀ ਹੁਣ ਉਸ ਨੂੰ ਲੈ ਕੇ ਭਰਪੂਰ ਜਿਹੜਾ ਨਹੀਂ ਹੋ ਪਾਏਗਾ।
ਹਾਂਜੀ, ਦੇਖੋ, ਝੋਨੇ ਦੇ ਮਤਲਬ ਝੋਨੇ 'ਚ ਪਾਣੀ ਦੀ ਕਾਫੀ ਲੋੜ ਪੈਂਦੀ ਹੈ, ਕਿਉਂਕਿ ਆਪਣੀ ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਕਿ ਅਗਰ 2 ਦਿਨ ਮਤਲਬ ਪਾਣੀ ਜੀਰੇ ਨੂੰ ਹੋ ਜਾਣ ਤਾਂ ਸਾਨੂੰ ਜਿਹੜਾ ਉਹ ਲਾ ਦੇਣਾ ਚਾਹੀਦਾ ਪਾਣੀ। ਸੋ ਫਰੀਕੁਐਂਟ ਇਰੀਗੇਸ਼ਨਸ ਇਹਨੂੰ ਲੱਗਦੀਆਂ ਨੇ। ਸੋ ਜਦੋਂ ਤਾਂ ਬਾਰਿਸ਼ ਹੋ ਜਾਂਦੀ ਹੈ, ਜਿਵੇਂ ਹੁਣ ਕੱਲ੍ਹ ਵੀ ਬਾਰਿਸ਼ ਕਈ ਜਗ੍ਹਾ 'ਤੇ ਹੋਈ ਹੈ, ਤਾਂ ਸਾਡੇ ਕੋਲ ਲੁਧਿਆਣੇ ਵੀ 32 ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਉਦੋਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਵਰ ਅਪ ਹੋ ਜਾਂਦੀਆਂ, ਮਤਲਬ ਸਾਨੂੰ ਪਾਣੀ ਧਰਤੀ ਹੇਠੋਂ ਨਹੀਂ ਕੱਢਣਾ ਪੈਂਦਾ। ਅਤੇ ਬਾਕੀ ਅਦਰਵਾਈਜ਼ ਜਿਸ ਤਰ੍ਹਾਂ ਕਿ ਆਪਾਂ ਮਤਲਬ ਪਾਣੀ ਨੀਚੋਂ ਕੱਢਦੇ ਹਾਂ ਜਾਂ ਮੋਟਰਾਂ ਚਲਾਉਂਦੇ ਹਾਂ, ਸੋ ਉਹਦੇ ਨਾਲ ਬਿਜਲੀ ਦੀ ਵੀ ਖਪਤ ਹੁੰਦੀ ਹੈ ਅਤੇ ਸਾਡੇ ਕੋਲ ਧਰਤੀ ਹੇਠਲਾ ਪਾਣੀ ਵੀ ਜਿਹੜਾ ਉਹ ਵਰਤਣਾ ਪੈਂਦਾ। ਸੋ ਕਾਫੀ ਐਸਪੈਕਟਸ ਤੋਂ ਆਪਾਂ ਨੂੰ ਉਹ ਸਾਡੇ ਕੋਲ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਲੋਸ 'ਚ ਰਹਿੰਦੇ ਹਾਂ। ਸੋ ਅਗਰ ਬਾਰਿਸ਼ ਨਾਲ ਇਹਦੀ ਪੂਰਤੀ ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਹੱਦ ਤੱਕ ਜਿਹੜੀਆਂ ਇਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਪਾਣੀ ਜਿਹੜਾ ਹੈ ਉਹ ਫਸਲ ਨੂੰ ਜਿੰਨਾ ਚਾਹੀਦਾ ਉਨਾ ਲੱਗ ਜਾਂਦਾ।
ਮੈਮ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਦੇ ਇਸ ਵਾਰ ਮੌਨਸੂਨ ਸੀਜ਼ਨ ਦੇਖਣ ਨੂੰ ਮਿਲ ਰਿਹਾ ਹੈ, ਪਿਛਲੇ ਸਾਲਾਂ ਦੇ ਰਹੇ ਹੈ, ਸੋ ਲੱਗ ਰਿਹਾ ਕਿਤੇ ਨਾ ਕਿਤੇ ਜਿਹੜੀ ਗਲੋਬਲ ਵਾਰਮਿੰਗ, ਕਲਾਈਮੇਟ ਚੇਂਜ ਦਾ ਅਸਰ ਜਿਹੜਾ ਆਪਣੀ ਫਸਲਾਂ 'ਤੇ, ਮੌਨਸੂਨ 'ਤੇ, ਵਾਤਾਵਰਨ 'ਤੇ ਉਹ ਪੈ ਵੀ ਰਿਹਾ ਤੇ ਦਿਖਾਈ ਵੀ ਦੇ ਰਿਹਾ ਹੁਣ।
ਹਾਂਜੀ, ਬਿਲਕੁਲ, ਇਹ ਤਾਂ ਇੱਕ ਫੈਕਟ ਹੋ ਚੁੱਕਿਆ ਹੈਗਾ ਕਿ ਕਲਾਈਮੇਟ ਚੇਂਜ ਦਾ ਜਿਹੜਾ ਇਫੈਕਟ ਆ, ਉਹਦੇ ਨਾਲ ਸਾਡੀਆਂ ਜਿਹੜੀਆਂ ਕ੍ਰੌਪਸ ਨੇ ਉਹ ਵੀ ਇਫੈਕਟ ਹੋ ਰਹੀਆਂ ਨੇ, ਸਾਡੇ ਜਿਹੜੇ ਸੀਜ਼ਨ ਆ ਉਹ ਵੀ ਇਫੈਕਟ ਹੋ ਰਹੇ ਆ, ਬਾਰਿਸ਼ਾਂ ਇਫੈਕਟ ਹੋ ਰਹੀਆਂ ਨੇ, ਬਹੁਤ ਇਰੈਟਿਕ ਮੌਨਸੂਨ ਜਿਹੜੀ ਹੈ ਉਹ ਹੋ ਰਹੀ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ 22 ਦੇ ਵਿੱਚ ਬੜੀ ਅੱਛੀ ਬਾਰਿਸ਼ ਹੋਈ ਹੈ, 23 ਦੇ ਵਿੱਚ ਡੈਫਿਸਿਟ ਹੋਇਆ। ਹੁਣ ਹਾਲੇ ਸਾਡੇ ਕੋਲ ਪਿਕਚਰ ਇੰਨੀ ਕਲੀਅਰ ਨਹੀਂ ਹੈ, ਬਟ ਫਿਰ ਵੀ ਅਸੀਂ ਬਹੁਤ ਮਾਰਜਨ 'ਤੇ ਹੀ ਹੈ ਕਿ 44% ਤੱਕ ਸਾਡੇ ਕੋਲ ਡੈਫਿਸਿਟ ਹੈਗਾ। ਸੋ ਇਸੇ ਤਰ੍ਹਾਂ ਹੀ ਜੇ ਆਪਾਂ ਸਰਦੀਆਂ ਦੀ ਬਾਰਿਸ਼ ਦੀ ਗੱਲ ਕਰਦੇ ਹਾਂ, ਉਹ ਵੀ ਸਾਡੇ ਕੋਲ ਘਟੀਆਂ ਨੇ ਅਤੇ ਟੈਂਪਰੇਚਰਸ ਜਿਹੜੇ ਨੇ ਉਹ ਬਹੁਤ ਸ਼ੂਟ ਅਪ ਕਰ ਰਹੇ ਨੇ ਨਾ। ਇਸ ਵਾਰੀ ਅਸੀਂ ਕੋਲਡ ਵੇਵ ਦਾ ਵੀ ਸਾਹਮਣਾ ਕੀਤਾ, ਹੀਟ ਵੇਵ ਦਾ ਵੀ ਸਾਹਮਣਾ ਕੀਤਾ। ਸੋ ਇਹ ਸਾਰੀਆਂ ਹੀ ਜਿਹੜੀਆਂ ਨੇ ਇੱਕ ਫੈਕਟਸ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਤਰ੍ਹਾਂ ਦਾ ਸਾਨੂੰ ਅਲਾਰਮਿੰਗ ਹੈਗੀ ਹੈ ਕਿ ਕਲਾਈਮੇਟ ਚੇਂਜ ਹੋ ਰਿਹਾ ਔਰ ਇਹਦਾ ਸਾਨੂੰ ਦੇਖਣਾ ਚਾਹੀਦਾ ਕਿ ਕੀ ਪ੍ਰਭਾਵ ਹੋ ਰਿਹਾ ਜਿਹੜਾ ਖੇਤੀਬਾੜੀ 'ਤੇ ਅਤੇ ਜੇ ਅਸੀਂ ਇਹਨੂੰ ਕਿਵੇਂ ਮਤਲਬ ਅਸੀਂ ਘੱਟ ਕਰ ਸਕਦੇ ਹਾਂ, ਕਿਵੇਂ ਇਹਨੂੰ ਠੱਲ ਪਾ ਸਕਦੇ ਹਾਂ। ਉਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਜਿਹੜਾ ਇਹ ਹੰਭਲਾ ਮਾਰਨਾ ਪੈਣਾ।